ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਆ ਤੁਹਾਡਾ Ritik Tongariaa ਚੈਨਲ ਦੇ ਵਿੱਚ। ਸਟੋਰੀ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹਾਂਗੇ ਕਿ ਜੇਕਰ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਅੱਜ ਦੀ ਸਟੋਰੀ ਹੈ ਚਿੱਟੀ ਪਗੜੀ ਨੂੰ ਦਾਗ। ਨਾ ਤਾਂ ਰਮਨ ਦੇ ਮਾਤਾ ਪਿਤਾ ਸੀ ਤੇ ਨਾ ਹੀ ਰਣਜੀਤ ਦੇ, ਦੋਹੇ ਜੀ ਹੀ ਸਨ। ਰਮਨ ਦੇ ਦੋ ਨਨਾਣਾਂ ਵੀ ਸੀ, ਉਹ ਵਿਆਹੀਆਂ ਸੀ। ਰਮਨ ਤੇ ਰਣਜੀਤ ਦਾ ਇੱਕ ਪੁੱਤਰ ਸੀ। ਉਹ ਦੋਹੇ ਇੱਕ ਦੂਜੇ ਨਾਲ ਖੁਸ਼ ਸੀ ਤੇ ਉੱਥੋਂ ਰਮਨ ਨੂੰ ਪੁੱਤਰ ਨੂੰ ਜਨਮ ਦੇ ਆਪਣੇ ਤੇ ਰਣਜੀਤ ਦੀਆਂ ਖੁਸ਼ੀਆਂ ਵਿੱਚ ਹੋਰ ਵਾਧਾ ਕਰ ਲਿਆ। ਘਰ ਦੇ ਕੰਮਾਂ ਵਿੱਚ ਸੁਚੱਜੀ ਸੀ, ਹਰ ਕੰਮ ਦਿਲ ਨਾਲ ਕਰਦੀ। ਰਮਨ ਨਾਲ ਨਾਲ ਪ੍ਰਾਈਵੇਟ ਜੋਬ ਵੀ ਕਰਦੀ ਸੀ। ਰਮਨ ਬਹੁਤ ਸਮਝਦਾਰ ਸੀ, ਉਸ ਨੂੰ ਬਿਲਕੁਲ ਵੀ ਹੰਕਾਰ ਨਹੀਂ ਸੀ ਆਪਣੀ ਸੋਹਣੀ ਜ਼ਿੰਦਗੀ ਦਾ। ਫਿਰ ਇੱਕ ਦਿਨ ਅਚਾਨਕ ਰਮਨ ਦੀ ਨਾਨੀ ਸੱਸ ਆ ਟਪਕੀ ਤੇ ਕਾਫੀ ਵਧੀਆ ਸਵਾਗਤ ਰਮਨ ਨੇ ਉਹਨਾਂ ਦਾ ਕੀਤਾ। ਡਰੀ ਡਰੀ ਵੀ ਸੀ ਰਮਨ, ਕਿਉਂਕਿ ਨਾਨੀ ਸੱਸ ਉਹਨਾਂ ਦੇ ਵਿਆਹ ਵਿੱਚ ਨਹੀਂ ਆਈ ਸੀ। ਉਹ ਨਫ਼ਰਤ ਕਰਦੀ ਸੀ ਰਮਨ ਤੋਂ ਕਿ ਜੋ ਮਾਪਿਆਂ ਦੀ ਨਹੀਂ ਹੋਈ, ਘਰ ਵਾਲੇ ਦੀ ਕਿੱਥੋਂ ਹੋ ਜੂਗੀ। ਦਾ ਮੈਂ ਸੁਣਿਆ ਤੂੰ ਨੌਕਰੀ ਵੀ ਕਰਦੀ ਆਂ, ਮਾਪਿਆਂ ਦੇ ਘਰ ਵੀ ਤੂੰ ਬਾਹਰ ਅੰਦਰ ਜਾਂਦੀ ਹੋਏਂਗੀ, ਕਿਹੜੀ ਥਾਂ ਭਲਾ ਪੇਕੇ ਆ ਤੇਰੇ? ਨਾਨੀ ਨੇ ਇੱਕ ਸਾਹ ਇੰਨੇ ਸਵਾਲ ਰਮਨ ਨੂੰ ਕੀਤੇ। ਜੀ ਰੋਪੜ ਵੱਲ, ਰਮਨ ਨੇ ਬਸ ਆਖਰੀ ਸਵਾਲ ਦਾ ਜਵਾਬ ਦਿੱਤਾ। ਠੀਕ ਆ, ਨਾਨੀ ਬੋਲੀ। ਕਿਹੜਾ ਵਿਆਹ ਕਹਿੰਦੇ ਨੇ ਭਲਾ ਜਿਹੜਾ ਤੂੰ ਕਰਾਇਆ? ਜੀ ਨਾਨੀ ਜੀ, ਲਵ ਮੈਰਿਜ, ਰਮਨ ਨੇ ਜਵਾਬ ਦਿੱਤਾ। ਸਾਡੇ ਤਾਂ ਇਹਨੂੰ ਚਿੱਟੀ ਪੱਗ ਨੂੰ ਦਾਗ ਲਾਉਣਾ ਕਹਿੰਦੇ ਨੇ, ਪਰ ਤੂੰ ਨਹੀਂ ਸਮਝੇਂਗੀ, ਜਦੋਂ ਤੇਰੇ ਧੀ ਹੋਈ ਉਦੋਂ ਸਮਝ ਆਊ, ਨਾਨੀ ਤਾਅਨੇ ਦੇਣ ਵਾਂਗ ਬੋਲੀ। ਇਹ ਕਹਿ ਨਾਨੀ ਮੰਜੇ 'ਤੇ ਚੁੱਪ ਕਰਕੇ ਪੈ ਗਈ। ਉਹ ਗੱਲਾਂ ਗੱਲਾਂ ਵਿੱਚ ਵਾਧੂ ਤਾਅਨੇ ਮਿਹਣੇ ਮਾਰਦੀ ਰਮਨ ਨੂੰ, ਪਰ ਰਮਨ ਕਦੇ ਵੀ ਅੱਗੇ ਨਾ ਬੋਲੀ, ਨਾ ਹੀ ਰਣਜੀਤ ਨੂੰ ਕੁਝ ਦੱਸਦੀ। ਕਈ ਦਿਨ ਬੀਤ ਗਏ। ਨਾਨੀ ਰਮਨ ਦੇ ਘਰ ਵਿਚਲੇ ਸੁਚੱਜੇਪਨ ਨੂੰ ਦੇਖਦੀ, ਬੱਚੇ ਦੀ ਸੰਭਾਲ ਨੂੰ ਦੇਖਦੀ ਬੋਲਦੀ ਹੈ, ਤੇਰੇ 'ਚ ਬਹੁਤ ਸੁਚੱਜਾਪਣ, ਬਹੁਤ ਸਿਆਣੀ ਆ ਤੂੰ, ਮੈਂ ਤੈਨੂੰ ਪਰਖ ਲਿਆ। ਪਰ ਆਹ ਵਿਆਹ ਵਾਲਾ ਕੰਮ ਕਰਦਿਆਂ ਤੂੰ ਮਾਂ ਬਾਪ ਬਾਰੇ ਕਿਉਂ ਨਾ ਸੋਚਿਆ? ਕੀ ਹੋ ਗਿਆ ਸੀ ਤੈਨੂੰ ਧੀਏ? ਨਾਨੀ ਜੀ, ਰਣਜੀਤ ਜੀ ਵਾਂਗ ਮੇਰੇ ਮੰਮੀ ਪਾਪਾ ਹੈ ਨਹੀਂ, ਪਰ ਹਾਂ ਮੈਥੋਂ ਗਲਤੀ ਹੋ ਗਈ, ਇਸ ਦਾ ਮੈਨੂੰ ਬਹੁਤ ਪਛਤਾਵਾ, ਰਮਨ ਬੋਲੀ। ਫਿਰ ਨਾਨੀ ਚਲੀ ਗਈ। 2 ਸਾਲ ਬਾਅਦ ਰਮਨ ਦੇ ਘਰ ਧੀ ਹੋਈ, ਜੋ ਕਿ ਹੁਣ 2024 ਵਿੱਚ 20 ਸਾਲਾਂ ਦੀ ਹੈ, ਜਿਸ ਕੋਲ ਇੱਕ ਆਪਣਾ ਫੋਨ ਵੀ ਹੈ। ਪਰ ਹੈਰਾਨੀ ਗੱਲ ਇਹ ਹੈ, ਰਮਨ ਉਸ ਤੋਂ ਚੋਰੀ ਉਸ ਦਾ ਫੋਨ ਚੈੱਕ ਕਰਦੀ ਆ ਤੇ ਉਸ ਨੂੰ ਗੱਲਾਂ ਗੱਲਾਂ ਵਿੱਚ ਸਮਝਾਉਂਦੀ ਆ, ਪੁੱਤ ਅਜੇ ਤੂੰ ਛੋਟੀ ਆਂ, ਕੋਈ ਗਲਤ ਕੰਮ ਨਾ ਕਰੀਂ। ਪਰ ਜਦੋਂ ਵੀ ਤੂੰ ਵਿਆਹ ਆਪਣੀ ਮਰਜ਼ੀ ਨਾਲ ਕਰਵਾਉਣਾ ਹੋਇਆ ਤਾਂ ਸਾਨੂੰ ਦੱਸ ਦੇਵੀਂ ਕਿ ਤੈਨੂੰ ਕੋਈ ਮੁੰਡਾ ਪਸੰਦ ਆ, ਅਸੀਂ ਆਪੇ ਹੀ ਤੇਰਾ ਵਿਆਹ ਕਰਵਾਵਾਂਗੇ। ਤੇ ਜਦੋਂ ਦੀ ਆ ਕਲਕੱਤੇ ਰੇਪ ਦੀ ਗੱਲ ਉਸਦੇ ਕੰਨੀ ਪਈ ਆ। ਆਪਣੀ ਧੀ ਦੀ ਵਾਰ-ਵਾਰ ਲੋਕੇਸ਼ਨ ਚੈੱਕ ਕਰਦੀ ਆ ਵੀ ਉਹ ਠੀਕ-ਠਾਕ ਤਾਂ ਹੈ। ਮਨ ਵਿੱਚ ਬੜੇ ਵਿਚਾਰ ਰਮਨ ਦੇ ਆਉਂਦੇ ਨੇ ਕਿ ਕਦੇ ਉਹਨਾਂ ਦੀ ਧੀ ਗਲਤ ਰੂਪੀ ਨਾ ਬੇਰੁਜ਼ਗਾਰ ਮੁੰਡਾ ਨਾ ਚੁਣ ਲਵੇ, ਨਸ਼ੇੜੀ ਜਾਂ ਚਰਿੱਤਰਹੀਣ ਮੁੰਡਾ ਨਾ ਚੁਣ ਲਵੇ। ਤੇ ਫਿਰ ਸੋਚਦੀ ਆ, ਨਹੀਂ, ਮੇਰੀ ਧੀ ਸਿਆਣੀ ਆ। ਫਿਰ ਡਰਦੀ ਬੋਲਦੀ ਆ, ਇਹ ਤਾਂ ਸਿਆਣੀ ਆ, ਪਰ ਜੇ ਕਿਸੇ ਟੋਲੀ ਨੇ ਇਹਨੂੰ ਰੋਕ ਲਿਆ ਫਿਰ ਇਹ ਕੀ ਕਰੂਗੀ? ਫਿਰ ਰਮਨ ਨੇ ਰਣਜੀਤ ਨਾਲ ਗੱਲ ਕਰਕੇ ਆਪਣੀ ਧੀ ਨੂੰ ਕਰਾਟੇ ਸਿੱਖਣ ਲਈ ਲਾ ਦਿੱਤਾ।